ਬਾਬਾ ਜੀ ਇਸ ਵਿੱਚ ਬੇਈਮਾਨੀ ਕੀ ਹੈ ਜੀ ਪੁਰੇ 2 ਸਾਲ ਪਹਿਲਾਂ ਕਿ ਕੁੜੀ ਦਾ ਪੇਤਰਾ ਦਾ ਪਕਤਲ ਹੀ ਕੰਦੇ ਜਿਹੜਾ ਤਾਂ ਜਸ਼ਨ ਸਿੰਘ ਜਸ਼ਨ ਸਿੰਘ ਬਿਲਕੁਲ ਸਹੀ ਮੈਂ ਤੁਹਾਨੂੰ ਕਮੇਟੀ ਨੂੰ ਸਰਕਾਰ ਕੰਮ ਦਿੱਚਦਾ ਹੈਗਾ ਕਿ ਉਹਦਾ ਜਿਹੜਾ ਹੋਆ ਆਪਾਂ ਉਹ 프리 ਜਰੂਰ ਸੰਭਾਲ ਕਰਨਾ ਕਿਉਂਕਿ ਸਾਡੇ ਲੇਵੇ ਪ੍ਰਪੋਜ਼ਲ ਦਾ ਵੀ ਸਾਡੇ ਵੱਲੋਂ ਜੇ ਤੁਸੀਂ ਤੁਸੀਂ ਨਾ ਆਪਾਂ ਆਪਣਾ ਪਹਿਲਾ ਦਾ ਡੀਸੀਪਲ ਬਹਾਨਾ ਕੀ ਤੁਹੋ ਜਿਹੜੇ ਮੈਂ ਮਾਂ ਮਮੀ ਦੀ ਰਾਇਤ ਦਾ ਟਾਈਮ ਜਿਹੜਾ ਕੱਲ ਪੰਜਾਬ ਹੋ ਗਿਆ ਡਾਕਟਰ ਸਾਹਿਬ ਨੇ ਤੁਸੀਂ ਸਾਰਿਆਂ ਨੇ ਹੁਣ ਜੁਕਾ ਰਹੇ ਨੇ ਉਸੇ ਕੇ ਬਿਨਾਰ ਕਿ ਸੱਤ ਮੈਂ ਇਹ ਕਮੇਟੀ ਨਾਲ ਗੱਲ ਕਰ ਸਕਦੇ ਹਾਂ ਕਹਿੰਦਾ ਤੂੰ ਸੱਤ ਬੰਦੇ ਰਾਇ ਕਰਕੇ ਦੱਸੋ ਕਰਨਾ ਚਾਹੀਦਾ ਜੇ ਬਸ ਸੱਤ ਸੋ ਦੇ ਰਾਇ ਆਉਂਦਾ ਹੈ ਨਾ ਮੇਰਾ ਪਰਚੇ ਦਾ ਨਾਮ ਲਿਖਾਓ ਪਹਿਲਾਂ ਅੰਚ ਕੀਤਾ ਜਾਂਦਾ ਉਹ ਪ੍ਰੋਪਰਲੀ ਉਹਨੂੰ ਪ੍ਰੋਸੀਜਰ ਨੂੰ ਫੋਲੋ ਨਹੀਂ ਕੀਤਾ ਗਿਆ ਉਹਦੇ ਵਿੱਚ ਯੂਨੀਵਰਸਿਟੀ ਦੇ ਕੁਝ ਪ੍ਰੋਫੈਸਰਸ ਨੇ ਵੀ ਆ ਕੇ ਆਪਣੇ ਵਿਚਾਰ ਰੱਖੇ ਹੁਣ ਅਸੀਂ ਇਹਨਾਂ ਦੀ ਇੱਕ ਸੱਤ ਮੈਂਬਰੀ ਕਮੇਟੀ ਹੈ ਉਹ ਸਾਨੂੰ ਆਪਣੀ ਰਿਪਰੈਜੈਂਟੇਸ਼ਨ ਦੇਣ ਲੱਗੀ ਹੈ ਉਹਦੇ ਮੁਤਾਬਕ ਬਣਦੀ ਐਫ ਆਈ ਆਰ ਦਾਗੇ ਕਾਰਵਾਈ ਕਰਾਂਗੇ ਔਰ ਕੱਲ ਨੂੰ ਪ੍ਰੋਪਰ ਜਿਹੜੇ ਸਿੰਘ ਸਬਾਨ ਆਣਗੇ ਤਾਂ ਅਰਦਾਸ ਕਰਕੇ ਮਰਿਆਦਾ ਦੇ ਵਿੱਚ ਜੋ ਇੱਕ ਜਿਹਨੂੰ ਔਰ ਕੋਈ ਵੀ ਜਿਹੜਾ ਇੱਕ ਧਾਰਮਿਕ ਗ੍ਰੰਥ ਹੈ ਜਾਂ ਪੁਥੀ ਹੈ ਉਹਨੂੰ ਜੋ ਉਹਦੇ ਮर्याਦਾ ਮੁਤਾਬਕ ਉਹਦਾ ਜਿਹੜਾ ਸੰਸਕਾਰ ਕੀਤਾ ਜਾਂਦਾ ਬਣਦਾ ਉਹਦੂ ਪ੍ਰੋਪਰ ਉਸ ਮर्याਦਾ ਚ ਉਹਨੂੰ ਕੀਤਾ ਜਾਵੇਗਾ ਐਂਡ ਇਹਦੇ ਵਿੱਚ ਪ੍ਰੋਪਰ ਧਿਆਨ ਰੱਖਿਆ ਜਾਊਗਾ ਔਰ ਜੋ ਜਿਹੜੇ ਬੰਦਿਆਂ ਨੇ ਗਲਤੀ ਕੀਤੀ ਹੈ ਔਰ ਜਿਹੜੇ ਬੰਦਿਆਂ ਨੇ ਇਹਨਾਂ ਚੀਜ਼ਾਂ ਨੂੰ ਧਾਰਮਿਕ ਮर्याਦਾ ਨੂੰ ਨਹੀਂ ਮੰਨਿਆ ਉਹਨਾਂ ਦੇ ਮੁਤਾਬਕ ਜੋ ਬਣਦੀ ਕਾਰਵਾਈ ਹੈ ਪ੍ਰਸ਼ਾਦਾ ਆ ਗਿਆ ਹਾਂਜੀ ਹਾਂਜੀ ਸੱਤਾ ਸ਼ਕਤੀ ਜਾਏਗਾ ਹਾਂਜੀ ਭਾਈ ਜੀ ਤੁਸੀਂ ਇਹਨਾਂ ਦਾ ਸਮਰਥਨ ਕੀਤਾ ਹੈਗਾ ਸ਼ਰੋਣੀ ਕਾਲੀਗੱਲ ਵੱਲੋਂ ਕਿ ਜਿਹੜੀ ਬੇਦਖੀ ਹੋਈ ਸੀ ਉਹਨੂੰ ਲੈ ਕੇ ਉਹਨਾਂ ਦਾ ਮਾਮਲਾ ਤੋ ਪਹਿਲਾ ਦੱਸ ਕੇਟ ਹੈ ਪਟਿਆਲਾ ਸ਼ਹਿਰ ਤਾਂ ਬੇਦਬੀ ਦਾ ਸ਼ਹਿਰ ਹੀ ਬਣ ਕੇ ਰਹਿ ਗਿਆ। ਕਦੇ ਠੰਡੀ ਕੁ ਬੇਦਬੀ ਹੁੰਦੀ ਹੈ, ਕਦੇ ਥਾਪਰ ਕਾਲਜ ਦੀ ਤੋਂ ਨੂੰ ਫਿਰਦਾ ਕਾਰਪੋਰੇਸ਼ਨ ਅੱਜ ਤੱਕ ਕਮਾਲ ਹੋ ਗਿਆ ਪੰਜਾਬੀ ਜਿਸਟਰੀ ਤੇ ਸਭ ਤੋਂ ਪੜਿਆ ਲਿਖਿਆ ਵਰਗ ਪੜਾਉਂਦਾ ਵੀ ਤੇ ਪੜਦਾ ਵੀ ਹੈ। ਉਹਦੇ ਵਿੱਚ ਵੀ ਅੱਜ ਸੰਗਤਾਂ ਦਾ ਹਿੱਟ ਦਾ ਬਲਉਂਦਰਾ ਗਿਆ ਜਦੋਂ ਇਹ ਮਹਾਨ ਕੋਸ਼ਤੀ ਨਾ ਤਾਂ ਤਾਂ ਗਿੱਟਾ ਸਾਹਿਬ ਬਣਾ ਕੇ ਸੰਸਕਾਰ ਕੀਤਾ ਗਿਆ ਨਾ ਜਲ ਪ੍ਰਵਾਹ ਕੀਤਾ ਗਿਆ ਜਦ ਕਿ ਮੈਨੂੰ ਜਿੰਨਾ ਪਤਾ ਲੱਗਿਆ ਧਾਰਮਿਕ ਬੰਦਿਆਂ ਤੋਂ ਕਿ ਇਹ ਨੂੰ ਕਿਹਾ ਕਿ ਧਾਰਮਿਕ ਸੰਪਰਦਾ ਜਾਂ ਕੋਈ ਜਥੇਬੰਦੀ ਹੀ ਇਹਦਾ ਤੋ ਇਹ ਸੰਸਕਾਰ ਕਰ ਸਕਦੇ ਆ ਜਾਂ ਇਹਦਾ ਜੋ ਵੀ ਮਰਿਆਦਾ ਬਣੀ ਹੋਇਆ ਕਰ ਸਕਦੇ ਪਰ ਅੱਜ ਜਿਹੜੇ ਬਹੁਤ ਵੱਡਾ ਜਦੋਂ ਸਾਨੂੰ ਪਤਾ ਲੱਗਿਆ ਮੈਂ ਵੀ ਤੇ ਬਾਕੀ ਹੋਰ ਪੋਲੀਟੀਕਲ ਪਾਰਟੀਆਂ ਦੇ ਨਮਾਇਦੇ ਵੀ ਪਹੁੰਚੇ ਨੇ ਧਾਰਮਿਕ ਨਮਾਇਦੇ ਪਹੁੰਚੇ ਨੇ ਸਾਰੇ ਅੱਜ ਜਿੱਥੇ ਇੱਥੇ ਸਾਡੇ ਵਿਦਿਆਰਥੀ ਵਿੰਗ ਐਸੋਏ ਦੀ ਲੀਡਰਸ਼ਿਪ ਨੇ ਵੀ ਲੜਾਈ ਲੜੀ ਹੈ ਤੇ ਬਾਕੀ ਹੋਰ ਜਿੱਥੇ ਬੰਦियां ਵੀ ਨੇ ਵਿੱਚ ਜਾਦੂ ਹਰੀ ਨੇ ਹੋਰ ਉਹਨੇ ਸਾਰੇ ਲੜਕੇ ਲੜਾਈ ਲੜੀ ਹੈ ਤਾਂ ਅੱਜ ਮੈਂ ਸਾਰਿਆਂ ਨੂੰ ਇਸ ਅੱਜ ਇਹ ਹੋਏ ਪੰਥਕ ਸੰਗਰਾਮ ਤੇ ਲੋਕ ਸੰਗਰਾਮ ਦੀ ਵਧਾਈ ਦੇਣਾ ਚਾਹੁੰਦਾ ਕਿ ਤੁਹਾਡੇ ਸਾਰਿਆਂ ਦੇ ਸੰਗਰਾਮ ਤੇ ਰੋਹ ਨੂੰ ਦੇਖਦੇ ਹੋਏ ਅੱਜ ਪੰਜਾਬੀ ਯੂਨੀਵਰਸਿਟੀ ਪ੍ਰਸ਼ਾਸਨ ਦੇ ਖਿਲਾਫ ਥੋੜੇ ਦਿਨ ਨੂੰ ਜਨਤਕ ਹੋਜੂਗਾ ਵੀ ਪਰਚਾ ਦਰਜ ਕੀਤਾ ਪਟਿਆਲਾ ਪੁਲਿਸ ਨੇ ਚਲੋ ਮੈਂ ਇਸ ਗੱਲ ਤੇ ਪਟਿਆਲਾ ਪੁਲਿਸ ਦਾ ਵੀ ਧੰਨਵਾਦ ਦੀਆਂ ਤੇ ਪ੍ਰਸ਼ਾਸਨ ਦੀ ਮੈਂ ਇਸ ਗੱਲ ਤੇ ਤਾਂ ਦੇ ਨੇ ਸਿਫਤ ਕਰਨਾ ਚਾਹੁੰਦਾ ਕਿ ਉਹਨਾਂ ਨੇ ਇਸ ਬੇਵਿਦਵੀ ਨੂੰ ਸੰਜੀਦਾ ਲੈਂਦੇ ਹੋਏ ਐਸਐਸਪੀ ਸਾਹਿਬ ਨੇ ਐਸਪੀ ਸਾਹਿਬ ਨੇ ਟੀਮਾ ਸਾਹਿਬ ਆਏ ਸੀ ਟਵਾਣਾ ਸਾਹਿਬ ਆਏ ਨੇ ਜਿਨ੍ਹਾਂ ਵੀ ਬਰਾੜ ਤੇ ਸਚੂ ਨੇ ਇੱਥੇ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਤੇ ਉਹਨਾਂ ਨੇ ਸੀਮਤ ਸਮੇਂ ਦੇ ਵਿੱਚ ਪਰਚਾ ਦਰਜ ਕਰਕੇ ਕਮੇਟੀ ਵੱਲੋਂ ਜਿਹੜੇ ਵਿਦਿਆਰਥੀ ਕਮੇਟੀ ਬਣੀ ਹੈ ਉਹ ਸਾਰਾ ਉਹ ਪਰਚਾ ਦਰਜ ਕਰਕੇ ਦੋਸ਼ਾਂ ਖਿਲਾਫ ਕਾਰਵਾਈ ਕੀਤੀ ਪਰ ਹਜੇ ਵੀ ਵਿਦਿਆਰਥੀਆਂ ਦੀ ਮੰਗਾਂ ਹੈ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਹੋਰ ਕਤਾਈਆਂ ਕੀਤੀਆਂ ਨੇ ਉਹਦਾ ਮਿਲੋ ਦਾ ਸੰਘਰਸ਼ ਲਗਾਤਾਰ ਯੂਨੀਵਰਸਿਟੀ ਚੱਲਦਾ ਰਹੂਗਾ ਪਰ ਕਾਨੂੰਨੀ ਕਾਰਵਾਈ ਹੋਈ ਹੈ ਤੇ ਸਾਰਿਆਂ ਦੀ ਥੋੜੀ ਜਿੱਤ ਹੋਈ ਹੈ ਜਿਹੜੇ ਜਕਾਰੇ ਜਿਥੇ ਬੱਜੇ ਸੀ ਪੰਜਾਬ ਯੂਨੀਵਰਸਿਟੀ ਗੇਟ ਤੋਂ ਤੇਗ ਤੇਗ ਫਤੇ ਪੰਥ ਕੀ ਜੀਤ ਤੇ ਝੂਲ ਤੇ ਨਿਸ਼ਾਰੇ ਪੰਥ ਮਹਾਰਾਜ ਕੇ ਅੱਜ ਉਹ ਗੁਰੂ ਸਾਹਿਬ ਦੇ ਦਰਗਾਹ ਦੇ ਵਿੱਚ ਗੁਰੂ ਸਾਹਿਬ ਦੇ ਕਾਲਸੇ ਦੇ ਸਦਾ ਆਦੇਬੇਦਲ ਮਨਜੂਰ ਹੋਏ ਨੇ ਤੇ ਆ ਜਿਹੜਾ ਪਰਚਾ ਦਾ ਹੋਇਆ ਸਾਰੇ ਪਟਿਆਲਿਕ ਵਧਾਈਆਂ ਤੇ ਜਿਹੜਾ ਧਰਮ ਸਤਾਰ ਬਚਾਓ ਅੰਦੋਲਨ ਚ ਚੱਲ ਰਿਹਾ ਦਾਸੂ ਦੇ ਵਿੱਚ ਸ਼ਿਰਕਤ ਕਰ ਰਿਹਾ ਉਹਤੇ ਵੀ ਅਜੇ ਆਪਾਂ ਲੜਾਈ ਲੜ ਰਹੇ ਹਾਂ ਅਜੇ ਉਹ ਜਿਹੜਾ ਪਟਵਾਰੀ ਆ ਉੱਥੇ ਹਰਬੰਸ ਉਹਨੂੰ ਵੀ ਅਜੇ ਪੰਚ ਕਚੈੜੀ ਚ ਲੈ ਕੇ ਆਉਣਾ ਹੈ ਬਾਅਦ ਵਿੱਚ ਖਾਲਸਾ ਪੰਥ ਦੀ